ਨੂੰ ਕੀ ਕਹਿਣਾ ਚਾਹੋ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਵਧਾਈ ਦੇਣੀ ਚਾਹੂੰਗਾ, ਕਿਉਂਕਿ ਸਾਡੇ ਨਾਲ ਜਿਹੜਾ ਸਾਡਾ ਯੂਥ ਹੋ ਗਿਆ ਤੇ ਸਾਡੇ ਕੁਝ ਕੁ ਮਾਵਾਂ ਹੋ ਗਈਆਂ, ਤੇ ਅੱਜ ਬਹੁਤ ਹੀ ਜਾਣਿਆਂ ਨੇ, ਅਨੇਕਾਂ ਹੀ ਬੰਦਿਆਂ ਨੇ ਜੁਆਇਨ ਕੀਤਾ ਹੈਗਾ ਸਾਡੀ ਭਾਰਤੀ ਜਨਤਾ ਪਾਰਟੀ ਦਾ, ਜੋ ਕਿ ਪਰਿਵਾਰ ਬਹੁਤ ਹੀ ਵੱਡਾ ਹੋਇਆ ਹੈ।
ਜੀ। ਜੀ। ਜੀ।
ਤੇ ਮੈਂ ਇਸ ਲਈ ਆਪਣਾ ਮਹਾਰਾਣੀ ਸਾਹਿਬ ਜਿਹੜਾ ਵੋਟਾਂ ਦੇ ਵਿੱਚ ਖੜੇ ਨੇ, ਅਸੀਂ ਇਹਨਾਂ ਨੂੰ ਐਮਪੀ ਦਾ ਸੈਂਟ ਐਮਪੀ ਦੀ ਸੀਟ ਤੋਂ ਜਿਤਾ ਕੇ ਸੈਂਟਰ ਦਾ ਮਿਨਿਸਟਰ ਬਣਾਵਾਂਗੇ ਤੇ ਇਹਦੇ ਨਾਲ ਅਸੀਂ ਆਪਦੀ ਜਿੱਤ ਪ੍ਰਾਪਤ ਕਰਕੇ ਆਪਦੇ ਜਿਹੜੇ ਸਾਡੇ ਮੁੱਦੇ ਹੋਣਗੇ, ਉਹ ਅਸੀਂ ਸੈਂਟਰ ਸਰਕਾਰ ਅੱਗੇ ਪੇਸ਼ ਕਰਕੇ ਉਹ ਫਤਿਹ ਕਰਾਵਾਂਗੇ ਜੀ।
ਜੀ। ਜੀ। ਜੀ, ਔਰ ਅ, ਪਾਠਕ ਜੀ, ਜਿੱਦਾਂ ਹੁਣ ਅ, ਕਿਸਾਨ ਆਗੂ ਵਾਰ-ਵਾਰ ਬੀਜੇਪੀ ਦੇ ਵਰਕਰਾਂ ਨੂੰ ਅ, ਅ, ਕਿਤੇ ਨਾ ਕਿਤੇ ਰੋਕਦੇ ਆ ਔਰ ਮੁਜ਼ਾਹਰੇ ਕਰਦੇ ਆ, ਕ- ਪਿੱਛੇ ਪਤਾ ਲੱਗਾ ਸੀ ਵੀ ਕੋਈ ਸੈਟਿੰਗ ਵੀ ਹੋਈ ਹੈ ਇਹਨਾਂ ਨਾਲ, ਵੀ ਜਿੱਦਾਂ ਕੋਈ ਸਵਾਲ ਪੁੱਛ ਸਕਦੇ ਨੇ। ਅੱਜ ਫੇਰ ਕਿਸਾਨ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਧਰਨਾ ਲਾ ਕੇ ਖੜੇ ਨੇ, ਇਹਦੇ ਬਾਰੇ ਕੋਈ ਸਪਸ਼ਟ ਜੀ ਗੱਲ?
ਮੈਂ ਮੈਂ ਇਹਦੇ ਬਾਰੇ ਕੁਝ ਵੀ ਨਹੀਂ ਕਹਿ ਸਕਦਾ, ਕਿਉਂਕਿ ਸਾਡੇ ਤੋਂ ਉੱਤੇ ਬਹੁਤ ਸਾਰਾ ਜਿਹੜਾ ਪ੍ਰਸ਼ਾਸਨ ਬੈਠਾ ਹੈ, ਉਹ ਸਾਰੇ ਇਹਨਾਂ ਦੇ ਚੀਜ਼ਾਂ ਵਾਸਤੇ ਨੇ।
Okay।
ਬਾਕੀ ਇਹ ਪ੍ਰੋਟੈਸਟ ਕਰ ਰਹੇ ਨੇਗੇ, ਇਹਨਾਂ ਦਾ ਹੱਕ ਹੈ, ਤਾਂ ਕਰਕੇ ਅਸੀਂ ਇਹਨਾਂ ਬਾਰੇ ਕੁਝ ਵੀ ਨਹੀਂ ਕਹਿ ਸਕਦੇ।
ਓਕੇ ਜੀ। ਸੋ ਅ, ਜਿਹੜੀ ਅ, ਆਉਣ ਵਾਲੀ ਤੁਹਾਡੀ ਰਣਨੀਤੀ ਹੈ, ਜਿੱਦਾਂ ਤੁਸੀਂ ਯੁਵਾ ਹੋ, ਯੁਵਾ ਰਾਹੁਲ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ਾਲ ਇਕੱਠ ਬਾਰੇ?
ਅੱਜ ਜੀ ਬਹੁਤ ਵਧੀਆ ਪ੍ਰੋਗਰਾਮ ਕਰਿਆ ਜੀ।
ਓਕੇ ਜੀ।
ਸਾਰਾ ਯੂਥ ਸਾਡੇ ਨਾਲ ਰਲ ਕੇ ਆਇਆ, ਮਿਲ ਕੇ ਆਇਆ, ਵਧੀਆ ਪ੍ਰੋਗਰਾਮ ਸੀਗਾ ਜੀ ਤੇ ਪੂਰਾ ਕੋਆਪਰੇਟ ਕਰਿਆ ਜੀ ਸਾਰੇ ਯੂਥ ਨੇ ਸਾਡੇ ਨਾਲ ਜੀ।
ਜੀ ਓਕੇ। ਓਕੇ, ਕੀ ਲੱਗਦਾ ਵੀ ਲੋਕ ਇਸ ਵਾਰ ਅ, ਮਹਾਰਾਣੀ ਪ੍ਰਨੀਤ ਕੌਰ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਉਣਗੇ?
ਹਾਂ ਜੀ, ਹਾਂ ਜੀ, ਆਏਗੀ, ਜ਼ਰੂਰ ਆਉਣਗੇ ਜੀ, ਜ਼ਰੂਰ ਆਉਣਗੇ ਜੀ। ਬਹੁਤ ਵਧੀਆ ਸਪੋਰਟ ਦਿੱਤਾ ਸਾਰਿਆਂ ਨੇ ਜੀ।
ਓਕੇ ਜੀ।
ਹਾਂ ਜੀ।
ਓਕੇ, thank you ਜੀ, thank you.